ਬਹੁਤ ਹੀ ਸਤਿਕਾਰਯੋਗ ਸਾਡੇ ਵਿੱਚ ਅੱਜ ਵਿਸ਼ੇਸ਼ ਤੌਰ ਤੇ ਪਹੁੰਚੇ ਕੌਂਕੇ ਸਾਹਿਬ, ਖੁਰਾਨਾ ਸਾਹਿਬ, ਖਾਲਸਾ ਜੀ, ਬੇਦੀ ਜੀ, ਮਾਧਵ ਜੀ, ਦੀਪਕ ਜੀ, ਧਾਲੀਵਾਲ ਸਾਹਿਬ ਔਰ ਜਿਨ੍ਹਾਂ ਵੱਲੋਂ ਇਹ ਸਾਰਾ ਅੱਜ ਸਿਸਟਮ ਸਜਾਇਆ ਗਿਆ ਵਾ, ਸਾਡੇ ਵੀਰ ਜੋ ਸ਼ਹਿਰੀ ਅਧਿਅਕਸ਼ ਹੈ ਰਵੀ Matang ਜੀ, ਜ਼ਿਲ੍ਹਾ ਪ੍ਰਧਾਨ ਪਿੰਕਾ ਚੰਡਾਲੀਆ ਜੀ, ਸਾਡੇ ਯੂਥ ਵਿੰਗ ਦੇ ਸੀਨੀਅਰ ਵਾਈਸ ਪ੍ਰਧਾਨ ਅਜੇ ਚੰਡਾਲੀਆ ਜੀ, ਸੁਭਾਸ਼ ਸੌਦੇ ਜੀ, ਪ੍ਰਦੀਪ ਲਾਂਬਾ ਸਾਹਿਬ ਜੋ ਡਾਕਟਰ ਅੰਬੇਡਕਰ ਸੰਘਰਸ਼ ਮੋਰਚੇ ਦੇ ਪ੍ਰਧਾਨ ਆ, ਸੁਮਿਤ ਚੌਟਾਲਾ ਜੀ ਜੋ ਸਾਡੇ ਯੂਨੀਅਨ ਦੇ ਜਨਰਲ ਸਕੱਤਰ ਆ, ਔਰ ਬਹੁਤ ਵੱਡੀ ਗਿਣਤੀ 'ਚ ਅੱਜ ਸਾਡੀਆਂ ਭੈਣਾਂ, ਮਾਤਾਵਾਂ, ਨੌਜਵਾਨ ਵੀਰ ਪਹੁੰਚੇ ਆ। ਮਨੋਜ ਚੌਹਾਨ ਜੀ ਵਪਾਰ ਬੈਂਕ ਦੇ ਪ੍ਰਧਾਨ। ਔਰ ਵੀਰੋ, ਅੱਜ ਉਹ ਦਿਨ ਹੈ ਜਿਸ ਦਿਨ ਦਾ ਆਪਾਂ ਇੱਕ ਸਾਲ ਤੋਂ ਇੰਤਜ਼ਾਰ ਕਰਦੇ ਹਾਂ। ਅੱਜ ਉਸ ਰਹਿਬਰ ਦਾ ਦਿਨ ਹੈ ਜਿਸ ਨੇ ਭਾਰਤ ਦੇ ਕਰੋੜਾਂ ਲੋਕਾਂ ਨੂੰ, ਜਿਹੜੀਆਂ 5000 ਸਾਲ ਤੋਂ ਜ਼ਿਆਦਾ ਉਹਨਾਂ ਨੂੰ ਜੰਜੀਰਾਂ ਪਈਆਂ ਹੋਈਆਂ ਸੀ, ਜਿਹੜੇ ਦਬੇ ਕੁਚਲੇ ਲੋਕ ਇਸ ਭਾਰਤ ਦੇ ਵਿੱਚ ਜਿਨ੍ਹਾਂ ਨੂੰ ਜਾਨਵਰ ਦੀ ਤਰ੍ਹਾਂ ਸਮਝਿਆ ਜਾਂਦਾ ਸੀ, ਅੱਜ ਉਸ ਰਹਿਬਰ ਦਾ ਦਿਨ ਹੈ। ਭਾਰਤ ਰਤਨ, ਭਾਰਤੀ ਸੰਵਿਧਾਨ ਦੇ ਨਿਰਮਾਤਾ ਪਰਮ ਪੂਜਨੀਆ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦਾ ਦਿਨ। ਔਰ ਜਰਾ ਸੋਚੋ ਕਿ ਜਿਸ ਤਰ੍ਹਾਂ ਅੱਜ ਸੂਰਜ ਚੜ੍ਹਿਆ ਵਾ, ਉਸ ਦਿਨ ਵੀ ਏਦਾਂ ਹੀ ਸੂਰਜ ਚੜ੍ਹਿਆ ਹੋਣਾ ਔਰ ਸਾਰੇ ਲੋਕ ਇਹ ਦੇਖ ਰਹੇ ਹੋਣੇ ਕਿ ਕਿਹੜਾ ਮਸੀਹਾ ਆਏਗਾ ਜਿਹੜਾ ਸਾਡੀ ਗੁਲਾਮੀ ਨੂੰ ਖਤਮ ਕਰੇਗਾ। ਇਸੇ ਦੇਸ਼ ਦੇ ਵਿੱਚ ਇੱਕ ਤਲਾਬ ਤੋਂ ਜਾਨਵਰ ਤਾਂ ਪਾਣੀ ਪੀ ਸਕਦਾ ਸੀ, ਪਰ ਇਨਸਾਨ ਨੂੰ ਪਾਣੀ ਪੀਣ ਦਾ ਵੀ ਅਧਿਕਾਰ ਨਹੀਂ ਸੀ। ਉਹ ਸਾਰੇ ਅਧਿਕਾਰ ਕਿਹਨੇ ਲੈ ਕੇ ਦੇ ਕੇ ਦਿੱਤੇ? ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ, ਜਿਨ੍ਹਾਂ ਦਾ ਅੱਜ ਆਪਾਂ ਜਨਮ ਦਿਨ ਮਨਾ ਰਹੇ ਹਾਂ। ਤਾਂ ਇਸ ਕਰਕੇ ਵੀਰੋ, ਅੱਜ ਪੂਰੀ ਦੁਨੀਆ ਦੇ ਵਿੱਚ, ਜਿੱਥੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ, ਲੁਧਿਆਣੇ ਦੇ ਵਿੱਚ ਮਨਾਇਆ ਜਾ ਰਿਹਾ ਵਾ ਇਹ ਦਿਨ ਬੜੇ ਹੀ ਧੂਮ-ਧਾਮ ਨਾਲ, ਸ਼ਰਧਾ ਨਾਲ, ਅੱਜ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਦਿਨ ਮਨਾਇਆ ਜਾ। ਔਰ ਨੌਜਵਾਨ ਵੀਰਾਂ ਨੂੰ ਖਾਸ ਕਰਕੇ ਦੱਸਣਾ ਚਾਹੁੰਦਾ ਮੈਂ, ਜਿਹੜੇ ਵੀ ਵੀਰ ਖੜੇ ਆ ਨਾ, ਛਾਂ ਦੀ ਓਟ ਜੀ ਲੈ ਕੇ ਆਜੋ, ਮੇਰੇ ਕੋਲ ਨੂੰ ਆਜੋ, ਸਾਰੇ ਆਜੋ, ਸਾਰੇ ਆਜੋ। ਗੱਲਾਂ ਆਪਾਂ ਰੋਜ਼ ਕਰਦੇ ਆਂ, ਸਾਰੇ ਗੱਲਾਂ ਕਰਦੇ ਆ ਆਪਾਂ, ਪਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ ਜੀਵਨੀ ਬਾਰੇ ਕਦੇ ਸੋਚਿਆ? ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਜਿਸ ਟਾਈਮ ਛੂਆ ਛਾਤ ਦਾ ਬੋਲਬਾਲਾ ਸੀ, ਕਿਸੇ ਨੂੰ ਪੜ੍ਹਨ ਦਾ ਅਧਿਕਾਰ ਨਹੀਂ ਸੀ, ਮੰਦਰ ਦੇ ਵਿੱਚ ਜਾਣ ਦਾ ਅਧਿਕਾਰ ਨਹੀਂ ਸੀ, ਗੁਰਦੁਆਰੇ ਦੇ ਵਿੱਚ ਜਾਣ ਦਾ ਅਧਿਕਾਰ ਨਹੀਂ ਸੀ। ਉਸ ਵੇਲੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ, ਜਰਾ ਸੋਚ ਕੇ ਦੇਖੋ ਕਿ ਜਿਹੜੇ ਰਹਿਬਰ ਨੂੰ ਸਕੂਲ ਦੇ ਵਿੱਚ ਛੂਆ ਛਾਤ ਕੀਤੀ ਜਾਵੇ, ਉਹ ਦੁਨੀਆ ਦਾ ਸਭ ਤੋਂ ਜ਼ਿਆਦਾ ਪੜ੍ਹਿਆ ਲਿਖਿਆ ਇਨਸਾਨ ਬਣਿਆ। ਉਹ ਕਲਾਸ ਦੇ ਅੰਦਰ ਨਹੀਂ ਬੈਠਿਆ ਜਾਂਦਾ ਸੀ, ਉਹਨਾਂ ਨੂੰ ਦੇਣ ਦਿੱਤਾ ਜਾਂਦਾ ਸੀ। ਕਲਾਸ ਦੇ ਬਾਹਰ ਇੱਕ ਬੋਰੀ ਦਾ ਟੁਕੜਾ ਜਿਹੜਾ ਵਾ ਟਾਟ ਦਾ, ਬਾਹਰ ਬਹਿ ਕੇ ਪੜ੍ਹਿਆ ਕਰਦੇ ਸੀ। ਪਰ ਉਹਨਾਂ ਨੂੰ ਇੱਕੋ ਇੱਕ ਗੱਲ ਸੀ, ਬਾਬਾ ਸਾਹਿਬ ਨੇ ਆਪਣੇ ਦਿਲ ਦੇ ਵਿੱਚ ਠਾਨੀ ਹੋਈ ਸੀ ਕਿ ਜਿਹੜਾ ਅੱਜ ਦੇਸ਼ ਦੇ ਵਿੱਚ ਛੂਆ ਛਾਤ ਹੋ ਰਿਹਾ ਵਾ, ਜਿਹੜਾ ਮੇਰੇ ਸਮਾਜ ਨੂੰ ਅੱਜ ਪੜ੍ਹਨ ਨਹੀਂ ਦਿੱਤਾ ਜਾ ਰਿਹਾ, ਜਿਹੜੇ ਮੇਰੇ ਸਮਾਜ ਨੂੰ ਅੱਜ ਮੰਦਰ ਨਹੀਂ ਜਾਣ ਦਿੱਤਾ ਜਾ ਰਿਹਾ, ਇਹ ਸਮਾਜ ਨੂੰ ਮੈਂ ਬਰਾਬਰ ਦੇ ਅਧਿਕਾਰ ਲੈ ਕੇ ਦੇਣੇ ਆ। ਇਹ ਬਾਬਾ ਸਾਹਿਬ ਨੇ ਠਾਣ ਲਿਆ ਸੀ। ਔਰ ਬਾਬਾ ਸਾਹਿਬ ਜਦੋਂ ਪੜ੍ਹੇ, ਉਹ ਇੰਨੇ ਕੁ ਪੜ੍ਹੇ, ਇੰਨੇ ਕੁ ਪੜ੍ਹੇ, ਛੂਆ ਛਾਤ ਦੇ ਬਾਵਜੂਦ। ਅੱਜ ਸੋਚੋ ਜਰਾ ਕਿ ਆਪਾਂ ਨੂੰ ਸਾਰੀਆਂ ਫੈਸਿਲਿਟੀਆਂ ਮਿਲੀਆਂ ਹੋਈਆਂ ਵਾ, ਸਰਕਾਰਾਂ ਫੈਸਿਲਿਟੀਆਂ ਦੇ ਰਹੀਆਂ, ਸਕੂਲਾਂ ਦੇ ਵਿੱਚ ਆਪਾਂ ਨੂੰ ਵਜ਼ੀਫੇ ਮਿਲਦੇ ਆ। ਉਸ ਵੇਲੇ ਕੋਈ ਤੁਹਾਡੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਸਰਕਾਰ ਤੁਹਾਡੇ ਨਾਲ ਕੋਈ ਕਿਸੇ ਤਰ੍ਹਾਂ ਦੀ ਗ੍ਰਾਂਟ ਨਹੀਂ ਦਿੰਦੇ ਸੀ, ਕੋਈ ਤੁਹਾਡੇ ਨਾਲ ਕਿਸੇ ਤਰ੍ਹਾਂ ਦਾ ਪਿਆਰ ਨਹੀਂ ਕਰਦਾ ਸੀ। ਜੇ ਪਿਆਰ ਕਰਦਾ ਸੀ ਤਾਂ ਇੱਕੋ ਇੱਕ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ। ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਇੱਥੇ ਦੇ ਹੀ ਜਿਹੜੇ ਲੋਕ ਸੀ, ਜਿਹੜੇ ਉੱਚ ਕੋਟੀ ਦੇ, ਉਹ ਪਤਾ ਕੀ ਕਹਿੰਦੇ ਸੀ ਕਿ ਗਰੀਬ ਨੂੰ ਵੋਟ ਦਾ ਅਧਿਕਾਰ ਨਹੀਂ ਮਿਲਣਾ ਚਾਹੀਦਾ, ਜਿਹੜਾ ਅਨਪੜ੍ਹ ਇਨਸਾਨ ਆ ਉਹਨੂੰ ਵੋਟ ਦਾ ਅਧਿਕਾਰ ਨਹੀਂ ਮਿਲਣਾ ਚਾਹੀਦਾ। ਜਰਾ ਸੋਚ ਕੇ ਦੇਖੋ, ਜੇ ਕਿਤੇ ਉਹ ਕਾਨੂੰਨ ਪਾਸ ਹੋ ਜਾਂਦਾ ਤਾਂ ਕੀ ਅੱਜ ਜਿਹੜੇ ਮੇਰੇ ਭਾਈਚਾਰਾ ਗਰੀਬ ਹੈ, ਮਜ਼ਦੂਰ ਹੈ, ਕੀ ਅੱਜ ਕੋਈ ਉਹਨਾਂ ਦੇ ਘਰੇ ਜਾਂਦਾ ਕੋਈ ਐਮਐਲਏ ਵੋਟ ਮੰਗਣ? ਕਿਹਨੇ ਜਾਣਾ ਸੀ? ਕਿਹਨੇ ਪੁੱਛਣਾ ਸੀ? ਕਿਸੇ ਨੇ ਨਹੀਂ ਤੁਹਾਡੇ ਦਰਾਂ ਤੇ ਜਾਣਾ ਸੀ। ਅੱਜ ਜਦੋਂ ਵੋਟਾਂ ਦਾ ਟਾਈਮ ਆਉਂਦਾ ਵਾ ਤਾਂ ਸਾਰੇ ਪੀਐਮ ਤੋਂ ਲੈ ਕੇ ਸੀਐਮ ਤੱਕ, ਐਮਐਲਏ, ਕੌਂਸਲਰ, ਜਿਹੜੇ ਕੈਂਡੀਡੇਟ ਹੈ, ਉਹ ਸਾਰੇ ਆਪਣੇ ਦਰਾਂ ਤੇ ਆਉਂਦੇ ਆ। ਕਿਉਂ ਆਉਂਦੇ ਆ? ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਤੁਹਾਨੂੰ ਵੋਟ ਦਾ ਅਧਿਕਾਰ ਲੈ ਕੇ ਦਿੱਤਾ ਵਾ। ਇਸ ਕਰਕੇ ਉਹ ਲੋਕ ਅੱਜ ਤੁਹਾਨੂੰ ਪੁੱਛਦੇ ਆ। ਇਸ ਕਰਕੇ ਵੀਰੋ, ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਮੈਂ ਕਿ ਮੈਂ ਨਰੇਸ਼ ਧੀਂਗਾਨ ਜੇ ਆਪਣੇ ਖੂਨ ਦਾ ਇੱਕ ਇੱਕ ਕਤਰਾ ਵੀ ਜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ ਚਰਨਾਂ 'ਚ ਭੇਟ ਕਰਦਾ, ਤਾਂ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਅਹਿਸਾਨ ਜਿਹੜਾ ਵਾ ਇਸ ਦੇਸ਼ ਤੋਂ ਉਤਰ ਨਹੀਂ ਸਕਦਾ। ਇਹ ਬਾਬਾ ਸਾਹਿਬ ਸੀ ਜਿਨ੍ਹਾਂ ਨੇ ਜਦੋਂ ਨਾਰੀਆਂ ਨੂੰ ਅਧਿਕਾਰ ਨਹੀਂ ਮਿਲਿਆ, ਬਿੱਲ ਪਾਸ ਕਰਨ ਦੀ ਗੱਲ ਹੋ ਰਹੀ ਸੀ, ਮਹਿਲਾਵਾਂ ਦੇ ਲਈ ਪਾਰਲੀਮੈਂਟ ਦੇ ਵਿੱਚ, ਤਾਂ ਬਾਬਾ ਸਾਹਿਬ ਨੇ ਕਾਨੂੰਨ ਮੰਤਰੀ ਸੀ ਉਸ ਵੇਲੇ, ਸਭ ਤੋਂ ਵੱਡੇ ਪਾਰਲੀਮੈਂਟ ਦੇ ਭਾਰਤ ਦੇ ਕਾਨੂੰਨ ਮੰਤਰੀ ਸੀ, ਤਾਂ ਉਹਨਾਂ ਨੇ 1 ਮਿੰਟ ਲਾਤਾ ਕਿ ਜਿਹੜੇ ਪਾਰਲੀਮੈਂਟ ਦੇ ਵਿੱਚ ਮਹਿਲਾਵਾਂ ਦਾ ਕਾਨੂੰਨ ਪਾਸ ਕਰਨ ਨੂੰ ਬਹਿਣ ਲੱਗਿਆ ਵਾ, ਇਹੋ ਜਿਹੀ ਵਜ਼ੀਰੀ ਨਹੀਂ ਮੈਨੂੰ ਚਾਹੀਦੀ, ਤਾਂ ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ। ਅੱਜ ਤੱਕ ਕੋਈ ਇੱਕ ਛੋਟੀ ਜਿਹੀ ਮੈਮਰੀ ਤੋਂ ਕੋਈ ਅਸਤੀਫਾ ਨਹੀਂ ਦਿੰਦਾ, ਤਾਂ ਉਹ ਸੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ, ਉਹ ਰਹਿਬਰ ਸੀ ਸਾਡੇ। ਇਸ ਕਰਕੇ ਵੀਰੋ, ਤੁਹਾਡਾ ਮੈਂ ਜ਼ਿਆਦਾ ਟਾਈਮ ਨਹੀਂ ਲੈਣਾ, ਸਿਰਫ ਤਾਂ ਸਿਰਫ ਤੁਹਾਨੂੰ ਇੱਕ ਬੇਨਤੀ ਕਰਨੀ ਹੈ ਕਿ ਆਪਾਂ ਇੱਥੋਂ ਜਿਹੜੇ ਵੀਰ ਦੋ ਦੋ ਤਿੰਨ ਤਿੰਨ ਆਏ ਆ ਮੋਟਰਸਾਈਕਲਾਂ ਤੇ ਚੜ੍ਹ ਕੇ, ਉਹ ਵੀਰ ਇੱਕ ਇੱਕ ਜਣਾ ਉਹ ਮੋਟਰਸਾਈਕਲ ਤੇ, ਬਾਕੀ ਪੈਦਲ ਤੁਰਨਗੇ ਇੱਥੋਂ। ਆਪਾਂ ਰੈਲੀ ਦੇ ਰੂਪ ਦੇ ਵਿੱਚ ਡਾਕਟਰ ਅੰਬੇਡਕਰ ਚੌਕ ਤੱਕ ਜਾਣਾ ਵਾ ਔਰ ਇਹ ਬਾਬਾ ਸਾਹਿਬ ਨੂੰ ਤੁਹਾਡੇ ਲਈ ਸੱਚੀ ਸ਼ਰਧਾਂਜਲੀ ਹੋਏਗੀ। ਅੱਜ ਸਾਰੇ ਦੇਖੋ ਤੁਸੀਂ ਸਾਰਿਆਂ ਨੇ ਸਰੋਪੇ ਪਾਏ ਹੋਏ ਆ, ਇਹ ਬਾਬਾ ਸਾਹਿਬ ਦਾ ਰੰਗ ਹੈ, ਅਸਮਾਨੀ ਰੰਗ, ਅਸਮਾਨ ਤੋਂ ਉੱਚਾ ਸਾਡਾ ਜਿਹੜਾ ਧਰਮ ਹੈ, ਜੋ ਬਾਬਾ ਸਾਹਿਬ ਦਾ ਕੱਦ ਹੈ, ਇੱਕ ਅਸਮਾਨ ਤੋਂ ਵੀ ਉੱਚਾ ਵਾ। ਇਸ ਕਰਕੇ ਉਹ ਨੀਲੇ ਗਗਨ ਦੀ ਤਰ੍ਹਾਂ ਨੀਲਾ ਰੰਗ ਮੰਨਦੇ ਸੀ। ਅੱਜ ਇਸ ਕਰਕੇ ਪੂਰਾ ਦੇਸ਼ ਜਿਹੜਾ ਵਾ ਨੀਲੇ ਰੰਗ 'ਚ ਰੰਗਿਆ ਹੋਇਆ ਵਾ। ਅੱਜ ਕਾਰਪੋਰੇਸ਼ਨ ਦਾ ਇਹ ਜ਼ੋਨ ਦਾ ਜਿਹੜਾ ਦਫ਼ਤਰ ਹੈ, ਤੁਸੀਂ ਸਾਰੇ ਜਿਹੜੇ ਵੀਰ ਹੋ, ਤੁਹਾਡੇ ਚਿਹਰੇ ਤੇ ਮੈਂ ਦੇਖ ਰਿਹਾ ਕਿ ਇੰਨੀ ਮੁਸਕਾਨ ਹੈ, ਇੰਨਾ ਪਿਆਰ ਹੈ, ਔਰ ਮੈਨੂੰ ਇਹ ਜਾਪਦਾ ਵਾ ਕਿ ਜਿਹੜਾ ਅੱਜ ਦਾ ਦਿਨ ਹੈ, ਇਸ ਤੋਂ ਵੱਡਾ ਦਿਨ ਭਾਰਤ ਦੇ ਲੋਕਾਂ ਲਈ ਕੋਈ ਹੋ ਨਹੀਂ ਸਕਦਾ। ਇਸ ਕਰਕੇ ਮੈਂ ਵੀਰੋ,
ਬਾਬਾ ਸਾਹਿਬ ਦੀ ਸੋਚ ਤੇ।
ਇਸ ਕਰਕੇ ਵੀਰੋ ਮੈਂ ਅੱਜ ਦੇ ਸ਼ੁਭ ਦਿਹਾੜੇ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ 134ਵੇਂ ਜਨਮ ਦਿਹਾੜੇ ਤੇ ਤੁਹਾਨੂੰ ਸਾਰਿਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਮੈਂ, ਔਰ ਤੁਹਾਨੂੰ ਬੇਨਤੀ ਕਰਦਾ ਮੈਂ ਕਿ ਬਾਬਾ ਸਾਹਿਬ ਨੇ ਇੱਕ ਗੱਲ ਹੋਰ ਕਹੀ ਸੀ ਕਿ ਮੇਰੇ ਜੈ ਜੈਕਾਰ ਕਰਨ ਨਾਲ ਕੋਈ ਬਾਹਲਾ ਤੁਹਾਡਾ ਭਲਾ ਨਹੀਂ ਹੋਣਾ, ਮੇਰੀ ਮੂਰਤੀਆਂ ਤੇ ਫੁੱਲ ਚੜਾਉਣ ਨਾਲ ਕੋਈ ਤੁਹਾਡਾ ਜ਼ਿਆਦਾ ਭਲਾ ਨਹੀਂ ਹੋਣਾ। ਤੁਹਾਡਾ ਭਲਾ ਉਦੋਂ ਹੋਣਾ ਵਾ ਜਿਹੜੇ ਮੇਰੇ ਵਿਚਾਰਾਂ ਨਾਲ ਜੁੜੋਗੇ, ਜਿਹੜੇ ਮੈਂ ਤੁਹਾਨੂੰ ਵਿਚਾਰ ਦਿੱਤੇ ਆ ਉਹ ਵਿਚਾਰਾਂ ਨਾਲ ਜੁੜੋਗੇ ਤਾਂ ਪੂਰੇ ਦੇਸ਼ ਦਾ ਭਲਾ ਹੋ ਸਕਦਾ। ਇਸ ਕਰਕੇ ਵੀਰੋ, ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਜਿਹੜਾ ਵਿਚਾਰ ਹੈ ਆਪਣੀ ਜ਼ਿੰਦਗੀ ਦੇ ਵਿੱਚ ਉਤਾਰੋ। ਜੋ ਤੁਹਾਨੂੰ ਸੇਵਾ ਮਿਲਦੀ ਹੈ ਸਰ ਮੱਥੇ ਉਹਨੂੰ ਨਿਭਾਓ। ਕਈ ਵਾਰੀ ਕੀ ਹੁੰਦਾ ਵਾ, ਆਪਾਂ ਸੋਚਦੇ ਮੈਂ ਪਿੱਛੇ ਖੜ ਗਿਆ, ਉਹ ਅੱਗੇ ਚੱਲ ਗਿਆ। ਬਾਬਾ ਸਾਹਿਬ ਨੇ ਕਦੇ ਸੋਚਿਆ ਹੀ ਨਹੀਂ। ਉਹਨਾਂ ਨੂੰ ਜਿਹੜੀ ਡਿਊਟੀ ਲੱਗੀ, ਉਹਨਾਂ ਨੇ ਇੱਕੋ ਇੱਕ ਸੋਚਿਆ ਸੀ, ਮੈਂ ਇਸ ਦੇਸ਼ ਦਾ ਸੰਵਿਧਾਨ ਲਿਖਣਾ ਮੈਂ ਔਰ ਸਾਰਿਆਂ ਨੂੰ ਬਰਾਬਰ ਦਾ ਹੱਕ ਦੇਣਾ ਮੈਂ, ਤੋਂ ਆਪਾਂ ਨੂੰ ਹੱਕ ਮਿਲੇ। ਉਹਨਾਂ ਨੇ ਸੰਵਿਧਾਨ ਦੇ ਵਿੱਚ ਸਾਰੇ ਲੋਕਾਂ ਨੂੰ ਬਰਾਬਰ ਦੇ ਅਧਿਕਾਰ ਦਿੱਤੇ। ਇਸ ਕਰਕੇ ਵੀਰੋ, ਉਹਨਾਂ ਦੇ ਵਿਚਾਰਾਂ ਨਾਲ ਜੁੜੋ, ਪੜੋ, ਜੁੜੋ, ਸੰਘਰਸ਼ ਕਰੋ, ਆਪਣੇ ਬੱਚਿਆਂ ਨੂੰ ਪੜ੍ਹਾਓ ਲਿਖਾਓ। ਜਿਹੜੇ ਬੱਚੇ ਨੌਜਵਾਨ ਆਏ ਆ, ਆਪ ਪੜੋ ਲਿਖੋ, ਔਰ ਜਦੋਂ ਪੜ੍ਹ ਲਿਖ ਕੇ ਤਾਂ ਫਿਰ ਇਕੱਠੇ ਹੋ ਜਾਓ। ਬਾਬਾ ਸਾਹਿਬ ਨੇ ਦੂਜੀ ਗੱਲ ਕਹੀ ਸੀ, ਸੰਗਠਿਤ ਹੋ ਜਾਓ।
ਜਦੋਂ ਇਕੱਠੇ ਹੋ ਗਏ, ਫਿਰ ਸੰਘਰਸ਼ ਕਰ ਸਕਦੇ ਹਾਂ। ਔਰ ਸੰਘਰਸ਼ ਕਿਹੜਾ? ਆਪਣੇ ਲੋਕਾਂ ਨੂੰ ਅਸੀਂ ਕੌਂਸਲਰ ਬਣਾਈਏ, ਐਮਐਲਏ ਬਣਾਈਏ, ਐਮਪੀ ਬਣਾਈਏ, ਔਰ ਜਦੋਂ ਉਹ ਜਾਣਗੇ ਪਾਰਲੀਮੈਂਟ ਦੇ ਵਿੱਚ ਤਾਂ ਸਾਡੀ ਆਵਾਜ਼ ਚੁੱਕਣਗੇ। ਇਸ ਕਰਕੇ ਵੀਰੋ, ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਸਾਰੇ ਬਾਬਾ ਸਾਹਿਬ ਦੇ ਵਿਚਾਰਾਂ ਨੂੰ ਆਪਣੇ ਜੀਵਨ 'ਚ ਉਤਾਰੀਏ। ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵਿੱਚ ਆਏ ਆ ਵੀਰ ਸਾਡੇ ਸਵਰਨ ਕੁਮਾਰ ਸੋਨੀ ਸਾਹਿਬ, ਜੋ ਡਿਪਟੀ ਮੇਅਰ ਨੇ ਸਾਡੇ ਸਾਹਨੇਵਾਲ ਤੋਂ ਔਰ ਕੌਂਸਲਰ ਦਾ ਇਲੈਕਸ਼ਨ ਲੜੇ ਆ, ਉਹਨਾਂ ਨੂੰ ਇੱਥੇ ਪਹੁੰਚਣ ਤੇ ਮੈਂ ਜੀ ਆਇਆਂ ਨੂੰ ਕਹਿੰਦਾ ਮੈਂ। ਔਰ ਕਿਉਂਕਿ ਸਾਹਨੇਵਾਲ ਤੋਂ ਆਏ ਆ, ਸਾਡੇ ਮਹਿਮਾਨ ਵੀ ਆ, ਇਸ ਕਰਕੇ ਉਹਨਾਂ ਨੂੰ ਜ਼ਰੂਰ ਕਹੂੰਗਾ ਕਿ ਉਹ ਆਉਣ। ਔਰ ਸਾਰੇ ਜਿਹੜੇ ਕਾਰਿਆਕਰਤਾ ਵਾ, ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਆਪਣੇ ਮੋਟਰਸਾਈਕਲ ਜਿਹੜੇ ਆ ਉਹ ਸਿੱਧੇ ਕਰਕੇ, ਔਰ ਜਿਹੜੇ ਵੀਰ ਪੈਦਲ ਤੁਰਨਗੇ ਝੰਡੇ ਲੈ ਕੇ ਅੱਗੇ, ਸਾਰਿਆਂ ਨੇ ਪਿੱਛੇ ਪਿੱਛੇ ਤੁਰਨਾ ਵਾ। ਸਕੂਟਰ, ਮੋਟਰਸਾਈਕਲ, ਕਾਰ ਜਿਹੜੀ ਆ ਉਹ ਪਿੱਛੇ ਪਿੱਛੇ ਤੁਰਨਗੇ, ਆਪਾਂ ਪੈਦਲ ਤੁਰਾਂਗੇ। ਤਾਂ ਮੈਂ ਕੌਂਕੇ ਜੀ ਨੂੰ ਵੀ, ਜਿਹੜੇ ਹੋਰ ਖੁਰਾਨਾ ਸਾਹਿਬ ਆਏ ਆ, ਖਾਲਸਾ ਜੀ ਆਏ ਆ, ਸੋਨੀ ਸਾਹਿਬ ਆਏ ਆ, ਸਾਡੇ ਚੌਟਾਲਾ ਸਾਹਿਬ ਆਏ ਆ, ਸਾਡੇ ਸੰਗੀਤ ਜੀ ਆਏ ਆ, ਜਿੰਨੇ ਵੀ ਸਤਿਕਾਰਯੋਗ ਆ ਭਾਵਾਧਸ ਦੇ, ਮੋਰਚੇ ਦੇ, ਯੂਨੀਅਨ ਦੇ, ਉਹ ਸਾਰੇ ਵੀਰਾਂ ਨੇ ਡਿਸਿਪਲਿਨ ਬਣਾ ਕੇ ਨਾਲ ਨਾਲ ਤੁਰਨਾ ਵਾ ਵੀਰੋ। ਔਰ।